ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਖਾਸ ਬਠਿੰਡੇ ਦੀ ਸ਼ਹਿਰ ਦੀ। ਇੱਕ ਤੁਹਾਨੂੰ ਨੀਲੀ ਰਾਵੀ ਦਿਖਾਵਾਂਗੇ ਮੱਝ, ਕਿਹੜਾ ਸੂਆ ਬੱਚੇ ਤੋਂ ਪੁੱਛਾਂਗੇ, ਸਾਰਾ ਰੇਟ ਡਿਟੇਲ ਸਭ ਕੁਝ ਪੁੱਛ ਕੇ ਦੱਸਾਂਗੇ ਤੇ ਗੱਲਬਾਤ ਕਰਾਵਾਂਗੇ। ਖਾਸ ਸ਼ਹਿਰ ਬਠਿੰਡੇ ਦੀ ਵੀਡੀਓ ਜੀ। ਇੱਕ ਤੁਹਾਨੂੰ ਨੀਲੀ ਰਾਵੀ ਪਿਓਰ ਦਿਖਾ ਦਿਆਂ। ਸਤਿ ਸ਼੍ਰੀ ਅਕਾਲ ਪੁੱਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਹੋਰ ਠੀਕ ਠਾਕ ਹੋ ਪੁੱਤ?
ਹਾਂਜੀ,
ਤੇ ਜਿਹੜੀ ਆਪਾਂ ਪਰਸੋਂ ਵੀਡੀਓ ਕਰੀ ਸੀ, ਕਿਵੇਂ ਰਿਹਾ ਉਹਦਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਰਿਹਾ, ਬਹੁਤ ਵਧੀਆ ਰਿਹਾ।
ਬਹੁਤ ਵਧੀਆ ਜੀ, ਬੈਗ ਗਏ ਸੀ ਉਹਦੀ ਬਸ।
ਹਾਂਜੀ ਹਾਂਜੀ
ਓਕੇ ਜੀ। ਤੇ ਅੱਜ ਫਿਰ ਇੱਕ ਆਪਾਂ ਨੀਲੀ ਰਾਵੀ ਦਿਖਾਉਣੀ ਹੈ ਜੀ।
ਹਾਂਜੀ, ਇਹ ਪਿਓਰ ਨੀਲੀ ਰਾਵੀ ਹੈ।
ਹਾਂਜੀ ਹਾਂਜੀ,
ਜਿਨ੍ਹਾਂ ਕੋਲੋਂ ਅਸੀਂ ਲਈ ਹੈ, ਉਹਨਾਂ ਨੇ ਉਹਨਾਂ ਨੇ ਕਿਹਾ ਸੀ ਵੀ ਇਹਨੂੰ ਸੂਈ ਨੂੰ ਬਾਰਾਂ ਦਿਨ ਹੋ ਗਏ ਆ, ਇਹਦਾ ਚੌਥਾ ਸੂਆ ਚੱਲ ਰਿਹਾ ਇਸ ਟਾਈਮ।
ਓਕੇ। ਚੌਥਾ ਸੂਆ ਚੱਲ ਰਿਹਾ, ਮਗਰ ਕੀ ਆ ਗਿਆ?
ਹਾਂਜੀ, ਮਗਰ ਕੱਟੀ ਗਈ,
ਮਗਰ ਕੱਟੀ ਆ। ਤੇ ਕਿੰਨਾ ਕਿੰਨਵਾਂ ਦਿਨ ਇਹਨੂੰ ਸੂਈ ਨੂੰ?
ਬਾਰ੍ਹਵਾਂ ਦਿਨ ਹੈ ਜੀ।
ਬਾਰ੍ਹਵਾਂ ਦਿਨ। ਹੁਣ ਕਿੰਨਾ ਰੈਡੀ ਵਾਲਾ ਇਹ ਥੱਲੇ ਦੁੱਧ ਹੈ ਜੀ?
ਤੇਰਾਂ ਕਿਲੋ ਦੁੱਧ ਰੈਡੀ ਹੈ ਤੇ ਮੈਲਾ ਮਾਰੀ ਜਾਂਦੀ ਹੈ, ਸਤਾਰਾਂ ਕਿਲੋ ਦੁੱਧ ਦੀ ਗਰੰਟੀ ਲੈਂਦੇ ਹਾਂ।
ਕਿੰਨਾ? ਓਕੇ, ਸਤਾਰਾਂ ਕਿਲੋ ਦੁੱਧ ਇਹਨੇ ਦੇ ਦੇਣਾ। ਸਾਈਜ਼ ਫੁੱਲ ਆ ਜੀ। ਕੱਢੋ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾਵਾਂਗੇ ਚੈੱਕ। ਮਗਰ ਪਲੱਸ ਪੁਆਇੰਟ ਕੱਟੀ ਆ ਗਈ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਬਾਕੀ ਸ਼ਾਂਤ ਸੁਭਾਅ ਦੀ ਆ ਜੀ, ਫੁੱਲ ਬਰੀਡ ਆ ਜੀ, ਬਰੀਡ ਕਰਨ ਨੂੰ ਕੋਈ ਕੰਪਰੋਮਾਈਜ਼ ਨਹੀਂ। ਠੀਕ ਆ। ਮਗਰ ਕੱਟੀ ਤੇ ਗੱਲਾਂ ਜਮਾ ਜੈਨੂਅਨ ਆ ਜੀ। ਜੇ ਬਾਰਾਂ ਦਿਨ ਆ ਤਾਂ ਬਾਰਾਂ, ਜੇ ਦੋ ਦਿਨ ਆਈ ਸੂਈ ਆ ਤਾਂ ਦੋ ਦਿਨ। ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ਼, ਥਾਂ ਜ਼ਰੂਰ ਥੋੜਾ ਜਿਹਾ ਤੰਗ ਆ ਕਿਉਂਕਿ ਸ਼ਹਿਰ ਦਾ ਕੰਮ ਆ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸਾਰੇ ਕਰੈਕਟਰ ਨੀਲੀ ਰਾਵੀ ਦੇ ਪਾਸ ਕਰਦੀ ਆ। ਲੈ ਚਲੋ ਬਸ। ਆਹ ਦੇਖੋ ਜੀ। ਹੂੰ ਤੇ ਵਜਨ ਵਜੂਦ ਜੇ ਆਪਾਂ ਗੱਲ ਕਰ ਲਈਏ, ਚੰਗੇ ਵਜਨ ਵਜੂਦ ਦੀ ਹੈ ਜੀ। ਆਹ ਦੇਖੋ ਸਾਈਜ਼ ਚੰਗੇ ਥਣਾਂ ਦੇ। ਤੇ ਜੇ ਆਪਾਂ ਬਰੀਡ ਬਾਰੇ ਗੱਲ ਕਰ ਲਈਏ, ਬਰੀਡ ਪੂਰੀ ਹੈ ਜੀ। ਤੇ ਤੇਰਾਂ ਕਿਲੋ ਦੁੱਧ ਆ ਗਿਆ ਪੁੱਤ, ਬਾਰਾਂ ਦਿਨਾਂ ਸੂਈ ਵੀ। ਤੇ ਮਿਲਣ ਮੁਲਣ ਨੂੰ ਸੀਲ ਆ ਪੂਰੀ, ਜਦੋਂ ਮਰਜ਼ੀ ਤੁਸੀਂ ਚਾਹੁੰਦੇ ਹੋ।
ਹਾਂਜੀ, ਪੂਰੀ ਸੀਲ ਹੈ। ਮੰਮਾ ਚਾਹੁੰਦੇ ਆ ਜੀ।
ਓਕੇ। ਤੇ ਰੇਟ ਫਿਰ ਇਹਦਾ ਜੀ?
ਰੇਟ ਫੋਨ ਤੇ ਕਰ ਲਿਓ, ਪਰ ਪੂਰਾ ਜਾਇਜ਼ ਰੇਟ ਹੋਊਗਾ।
ਅੱਛਾ, ਫੋਨ ਤੇ ਪੁੱਛ ਲੈਣ, ਰੇਟ ਹੋਊ ਜਮਾ ਜਾਇਜ਼।
ਹਾਂਜੀ ਹਾਂਜੀ, ਜਮਾ ਜਾਇਜ਼ ਹੋਊਗਾ।
ਓਕੇ। ਤੇ ਬਾਕੀ ਦੀ ਗੱਲ ਮਗਰ ਵੀ ਕੱਟੀ ਹੈ ਜੀ, ਰੇਟ ਜਮਾ ਜਾਇਜ਼ ਹੁੰਦੇ ਆ। ਦਸਾਂ ਮਿੰਟਾਂ 'ਚ ਬਾਈਆਂ ਦੇ ਪਸ਼ੂ ਸੇਲ ਹੁੰਦੇ ਹੈਗੇ, ਕਿਉਂਕਿ ਲੋੜਵੰਦ ਬੰਦੇ ਆ ਜੀ, ਉਸ ਹਿਸਾਬ ਨਾਲ ਇੱਕ ਅੱਧੀ ਕੋਈ ਚੰਗੀ ਲਿਆਉਂਦੇ ਆ, ਧੋਖਾ ਧੜੀ ਵਾਲਾ ਕੰਮ ਨਹੀਂ ਕਰਦੇ। ਠੀਕ ਹੈ ਜੀ। ਚੰਗੀ ਹੈ, ਫੇਸ ਚੰਗਾ, ਕੁਆਲਿਟੀ ਚੰਗੀ। ਥਣ ਲੇਵਾ ਨੇੜੇ ਤੋਂ ਕਰਾ ਦਈਏ ਚੈੱਕ ਤੁਹਾਨੂੰ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਤੇ ਬਾਕੀ ਕੁਆਲਿਟੀ ਨੀਲੀ ਰਾਵੀ ਦੀ ਫੁੱਲ, ਕਰੈਕਟਰ ਜਿੰਨੇ ਵੀ ਆ ਪਾਸ ਕਰਦੀ ਆ। ਬਾਕੀ ਨੰਬਰ ਫੇਰ ਬੋਲੋ ਪੁੱਤ,
ਚੁਰਾਸੀ ਤਿੰਨ ਸੌ ਪਚੱਤਰ ਇਕਹੱਤਰ ਅੱਠ ਚੁਰਾਸੀ, ਚੁਰਾਸੀ ਤਿੰਨ ਸੌ ਪਚੱਤਰ ਇਕਹੱਤਰ ਅੱਠ ਚੁਰਾਸੀ।
ਦੁਬਾਰਾ ਫੇਰ ਬੋਲੋ। ਇਕਹੱਤਰ ਅੱਠ ਚੁਰਾਸੀ, ਸ਼ਹਿਰ ਬਠਿੰਡਾ, ਐਡਰੈਸ ਆਪਣਾ।
ਹਾਂਜੀ, ਹਰਦੇਵ ਨਗਰ, ਸਿਮੀਆਂ ਪਿੰਡ ਦੇ ਨਾਲ ਲੱਗਦਾ, ਗਲੀ ਨੰਬਰ ਇੱਕ।
ਓਕੇ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ।